ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਸਿੱਖ ਨੂੰ ਗੁਰੂ ਸਾਹਿਬ ਨੇ ਜਿੱਥੇ ਧਰਮ ਦੇ ਨਾਲ ਜੋੜਿਆ, ਉੱਥੇ ਰਾਜ ਦੇ ਨਾਲ ਵੀ ਜੋੜਿਆ। ਮੀਰੀ ਤੇ ਪੀਰੀ ਦਾ ਸਿਧਾਂਤ, ਭਗਤੀ ਤੇ ਸ਼ਕਤੀ ਦਾ ਸਿਧਾਂਤ ਸਿੱਖ ਨੂੰ ਇਸ ਚੀਜ਼ ਲਈ ਤਿਆਰ ਕਰਦਾ ਹੈ ਕਿ ਉਹ ਜਿੱਥੇ ਰਾਜ ਸੱਤਾ ਦੇ ਵਿੱਚ ਆਪਣਾ ਹਿੱਸਾ ਹਾਸਲ ਕਰੇ, ਉੱਥੇ ਆਪਣੇ ਧਰਮ ਦੇ ਨਾਲ ਵੀ ਜ਼ਰੂਰ ਜੁੜਿਆ ਰਹੇ। ਔਰ ਇਹ ਜਿਹੜੀ ਮੀਰੀ ਤੇ ਪੀਰੀ ਦਾ ਸਿਧਾਂਤ ਹੈ, ਇਹ ਤੁਹਾਨੂੰ ਹਰ ਜਗ੍ਹਾ ਸਿੱਖ ਕੌਮ ਦੇ ਅੰਦਰ ਨਜ਼ਰ ਆਵੇਗਾ। ਔਰ ਇਹਦਾ ਇੱਕ ਬੜਾ ਪਿਆਰਾ ਜਿਹਾ ਉਦਾਹਰਣ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਤੁਸੀਂ ਸਾਰਿਆਂ ਨੇ ਛੱਬੀ ਜਨਵਰੀ ਦੀ ਪਰੇਡ ਦੇਖੀ ਹੋਏਗੀ। ਜਿਹੜੀ ਰਿਪਬਲਿਕ ਡੇ ਦੀ ਪਰੇਡ ਹੁੰਦੀ ਹੈ, ਉਸ ਪਰੇਡ ਦੇ ਵਿੱਚ ਵੱਖ-ਵੱਖ ਰੈਜੀਮੈਂਟਾਂ ਜਿਹੜੀਆਂ ਨੇ, ਉਹ ਵਿਜੇ ਚੌਂਕ ਤੋਂ ਲੈ ਕੇ ਲਾਲ ਕਿਲੇ ਤੱਕ ਮਾਰਚ ਕਰਦੀਆਂ ਨੇ। ਔਰ ਜਦੋਂ ਉਹ ਮਾਰਚ ਕਰਦੀਆਂ ਨੇ ਤਾਂ ਜਿੱਥੇ ਸੈਂਟਰ ਸਟੇਜ ਤੇ ਦੇਸ਼ ਦੀ ਰਾਸ਼ਟਰਪਤੀ ਖੜੀ ਹੁੰਦੀ ਹੈ ਜਾਂ ਖੜਾ ਹੁੰਦਾ ਹੈ, ਉਹ ਰਾਸ਼ਟਰਪਤੀ ਨੂੰ ਸਲੂਟ ਕਰਕੇ ਅੱਗੇ ਲੰਘਦੀਆਂ ਨੇ। ਇਹ ਤੁਸੀਂ ਕਾਮਨ ਦੇਖਿਆ ਹੋਵੇਗਾ, ਪਰ ਇੱਕ ਬੜੀ ਛੋਟੀ ਜਿਹੀ ਚੀਜ਼ ਹੈ ਜਿਹਦੇ ਵਾਲੇ ਪਾਸੇ ਸ਼ਾਇਦ ਤੁਹਾਡਾ ਧਿਆਨ ਨਾ ਗਿਆ ਹੋਵੇ ਕਿ ਕੇਵਲ ਸਿੱਖ ਰੈਜੀਮੈਂਟ ਅਜਿਹੀ ਰੈਜੀਮੈਂਟ ਹੈ ਜਿਹੜੀ ਉਸ ਰਸਤੇ ਦੇ ਉੱਤੇ, ਯਾਨੀ ਵਿਜੇ ਚੌਂਕ ਤੋਂ ਲਾਲ ਕਿਲੇ ਦੇ ਰਸਤੇ ਤੇ ਦੋ ਵਾਰੀ ਸਲੂਟ ਕਰਦੀ ਹੈ। ਬਾਕੀ ਸਾਰੀਆਂ ਰੈਜੀਮੈਂਟਾਂ ਇੱਕ ਵਾਰੀ ਸਲੂਟ ਕਰਦੀਆਂ ਨੇ, ਪਰ ਜਿਹੜੀ ਸਿੱਖ ਰੈਜੀਮੈਂਟ ਹੈ ਇਹ ਦੋ ਵਾਰੀ ਸਲੂਟ ਕਰਦੀ ਹੈ। ਹੁਣ ਤੁਹਾਨੂੰ ਹੈਰਾਨੀ ਹੋਏਗੀ ਵੀ ਅਜਿਹਾ ਕੀ ਕਾਰਨ ਹੈ ਕਿ ਦੇਸ਼ ਦੀਆਂ ਫੌਜ ਦੀਆਂ ਬਾਕੀ ਸਾਰੀਆਂ ਰੈਜੀਮੈਂਟਾਂ ਇੱਕ ਵਾਰੀ ਸਿਰਫ ਰਾਸ਼ਟਰਪਤੀ ਨੂੰ ਸਲੂਟ ਕਰਦੀਆਂ ਨੇ ਤੇ ਸਿੱਖ ਰੈਜੀਮੈਂਟ ਦੋ ਵਾਰੀ ਸਲੂਟ ਕਰਦੀ ਹੈ, ਦੂਜੀ ਵਾਰੀ ਸਲੂਟ ਕਿਹਨੂੰ ਕਰਦੀ ਹੈ? ਤਾਂ ਇਹ ਤੁਹਾਨੂੰ ਅੱਜ ਜਾਣਕਾਰੀ ਆਪਾਂ ਦੇਣ ਜਾ ਰਹੇ ਹਾਂ। ਇਹਦੀ ਸ਼ੁਰੂਆਤ ਹੁੰਦੀ ਹੈ ਚੌਵੀ ਜਨਵਰੀ ਉੱਨੀ ਸੌ ਉਨਾਸੀ ਤੋਂ, ਜਦੋਂ ਸਿੱਖ ਰੈਜੀਮੈਂਟ ਨੂੰ ਲੀਡ ਕਰ ਰਹੇ ਸਨ ਬ੍ਰਿਗੇਡੀਅਰ ਇੰਦਰਜੀਤ ਸਿੰਘ ਗੱਖਲ। ਇਹ ਘਟਨਾ ਚੌਵੀ ਜਨਵਰੀ ਉੱਨੀ ਸੌ ਉਨਾਸੀ ਦੀ ਹੈ, ਰਿਪਬਲਿਕ ਡੇ ਤੋਂ ਦੋ ਦਿਨ ਪਹਿਲਾਂ ਦੀ। ਤੇ ਜਦੋਂ ਉਹ ਮਾਰਚ ਕਰ ਰਹੇ ਸਨ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਸ਼ੀਸ਼ਗੰਜ ਵਾਲੇ ਪਾਸੇ ਸਲੂਟ ਕੀਤਾ ਤੇ ਉਹਨਾਂ ਦੇ ਨਾਲ ਉਹਨਾਂ ਦੀ ਰੈਜੀਮੈਂਟ ਨੇ ਵੀ ਸਲੂਟ ਕੀਤਾ। ਔਰ ਇਹ ਗੱਲ ਸਾਰੇ ਪਾਸੇ ਚਲੀ ਗਈ ਕਿ ਸਿੱਖ ਰੈਜੀਮੈਂਟ ਨੇ ਗੁਰਦੁਆਰਾ ਸ਼ੀਸ਼ਗੰਜ ਨੂੰ ਦੇ ਵਾਲੇ ਪਾਸੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ, ਜਿਨ੍ਹਾਂ ਦੀ ਕੁਰਬਾਨੀ ਕਰਕੇ ਸਭ ਦਾ ਧਰਮ ਬਚਿਆ, ਮਨੁੱਖਤਾ ਬਚੀ, ਇਹ ਦੇਸ਼ ਬਚਿਆ, ਉਹਨਾਂ ਨੂੰ ਪਹਿਲਾਂ ਸਲੂਟ ਕੀਤਾ। ਤੇ ਫਿਰ ਅੱਗੇ ਉਹ ਰਿਹਰਸਲ ਚੱਲ ਰਹੀ ਸੀ, ਅੱਗੇ ਜਿੱਥੇ ਰਾਸ਼ਟਰਪਤੀ ਨੇ ਛੱਬੀ ਜਨਵਰੀ ਨੂੰ ਖੜਾ ਹੋਣਾ ਸੀ ਉੱਥੇ ਸਲੂਟ ਕੀਤਾ। ਔਰ ਇਹੀ ਚੀਜ਼ ਉਹਨਾਂ ਨੇ ਛੱਬੀ ਜਨਵਰੀ ਉੱਨੀ ਸੌ ਉਨਾਸੀ ਨੂੰ, ਉੱਨੀ ਸੌ ਉਨਾਸੀ ਨੂੰ ਫਿਰ ਦੁਹਰਾਈ, ਜਿੱਦਣ ਮੇਨ ਰਿਪਬਲਿਕ ਡੇ ਸੀ।
ਪਹਿਲਾ ਸਲੂਟ ਸਿੱਖ ਰੈਜੀਮੈਂਟ ਨੇ ਗੁਰਦੁਆਰਾ ਸ਼ੀਸ਼ਗੰਜ ਨੂੰ ਕੀਤਾ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ, ਸ਼ਹੀਦਾਂ ਦੇ ਸਰਤਾਜ ਨੂੰ ਕੀਤਾ ਤੇ ਉਸ ਤੋਂ ਬਾਅਦ ਜਦੋਂ ਅੱਗੇ ਵਧੇ ਤੇ ਦੂਜਾ ਸਲੂਟ ਦੇਸ਼ ਦੀ ਰਾਸ਼ਟਰਪਤੀ ਨੂੰ ਕੀਤਾ। ਇਹ ਸੁਨੇਹਾ ਦਿੱਤਾ ਕਿ ਸਿੱਖ ਜਿੰਨਾ ਦੇਸ਼ ਨੂੰ ਪਿਆਰ ਕਰਦਾ ਹੈ, ਓਨਾ ਆਪਣੇ ਧਰਮ ਨੂੰ ਵੀ ਪਿਆਰ ਕਰਦਾ ਹੈ। ਸਿੱਖ ਦੇਸ਼ ਲਈ ਵੀ ਕੁਰਬਾਨ ਹੋ ਸਕਦਾ ਹੈ ਤੇ ਸਿੱਖ ਆਪਣੇ ਧਰਮ ਲਈ ਵੀ ਕੁਰਬਾਨ ਹੋ ਸਕਦਾ ਹੈ। ਔਰ ਉਦੋਂ ਤੋਂ ਇਹ ਪ੍ਰਥਾ ਲਗਾਤਾਰ ਚੱਲਦੀ ਆ ਰਹੀ ਹੈ। ਸਿੱਖ ਰੈਜੀਮੈਂਟ ਜਦੋਂ ਜਦੋਂ ਵੀ ਰਿਪਬਲਿਕ ਡੇ ਪਰੇਡ ਵਿੱਚ ਸ਼ਾਮਲ ਹੁੰਦੀ ਹੈ, ਹਰ ਵਾਰੀ ਸ਼ਾਮਲ ਹੋਏ ਜ਼ਰੂਰੀ ਨਹੀਂ, ਕਿਉਂਕਿ ਇਹ ਅਲਫਾਬੈਟਿਕਲੀ ਜਾਂ ਜੋ ਵੀ ਉਹਨਾਂ ਦਾ ਸਿਸਟਮ ਹੈ, ਵੱਖ-ਵੱਖ ਰੈਜੀਮੈਂਟਾਂ ਨੂੰ ਮੌਕਾ ਮਿਲਦਾ ਹੈ, ਪਰ ਸਿੱਖ ਰੈਜੀਮੈਂਟ ਜਦੋਂ ਵੀ ਰਿਪਬਲਿਕ ਡੇ ਦੀ ਪਰੇਡ ਵਿੱਚ ਸ਼ਾਮਲ ਹੁੰਦੀ ਹੈ, ਉਦੋਂ ਉਹ ਦੋ ਸਲੂਟ ਕਰਦੀ ਹੈ। ਪਹਿਲਾ ਸਲੂਟ ਗੁਰਦੁਆਰਾ ਸ਼ੀਸ਼ਗੰਜ ਵਾਲੇ ਪਾਸੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮਹਾਨ ਸ਼ਹਾਦਤ ਨੂੰ ਤੇ ਦੂਜਾ ਸਲੂਟ ਦੇਸ਼ ਦੀ ਰਾਸ਼ਟਰਪਤੀ ਨੂੰ। ਔਰ ਇਹੀ ਕਾਰਨ ਸੀ ਕਿ ਸਾਨੂੰ ਬਚਪਨ ਦੇ ਵਿੱਚ ਸਿਖਾਇਆ ਜਾਂਦਾ ਸੀ ਕਿ ਦੇਸ਼ ਤੇ ਧਰਮ ਲਈ ਕੁਰਬਾਨ ਹੋਣਾ। ਦੇਸ਼ ਜਿੱਥੇ ਆਉਂਦਾ ਸੀ, ਉੱਥੇ ਧਰਮ ਨਾਲ ਆਉਂਦਾ ਸੀ। ਇਹ ਮੀਰੀ ਤੇ ਪੀਰੀ ਦਾ ਸਿਧਾਂਤ ਜਿਹੜਾ ਸਿੱਖਾਂ ਨੂੰ ਗੁਰੂ ਸਾਹਿਬ ਨੇ ਦਿੱਤਾ ਹੈ ਤੇ ਇਹ ਅੱਜ ਤੱਕ ਚੱਲਦਾ ਆ ਰਿਹਾ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਔਰ ਨਾਲ ਹੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ, ਦੁਨੀਆ ਨੂੰ, ਸਭ ਨੂੰ ਪਤਾ ਲੱਗ ਸਕੇ ਕਿ ਰਿਪਬਲਿਕ ਡੇ ਦੇ ਉੱਤੇ ਜਿਹੜਾ ਵਿਜੇ ਪਥ ਹੈ, ਹੁਣ ਉਹਨੂੰ ਕਰਤੱਵਯ ਪਥ ਕਿਹਾ ਜਾਂਦਾ ਹੈ, ਉਹਦੇ ਉੱਤੇ ਸਿੱਖ ਰੈਜੀਮੈਂਟ ਦੋ ਵਾਰੀ ਸਲੂਟ ਕਿਉਂ ਕਰਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।